ਕਰਕੇ ਬਚਾ ਹੋ ਜਾਣਾ।
ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਬਾਈ ਕੋਲ ਝੋਟੀਆਂ, ਇੱਕ ਤਾਂ ਆ ਗਈ ਤਾਜੀ ਸੂਈ ਤੇ ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ, ਤੇ ਦੋ ਆ ਗਈਆਂ ਬਾਈ ਕੋਲ ਟੌਪ ਬਰੀਡ ਬਾਈ ਗਾਵਾਂ, ਤਾਜ਼ੀਆਂ ਸੂਈਆਂ ਨੇ ਦੋਵੇਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ ਜੀ?
ਬਹੁਤ ਵਧੀਆ ਬਾਈ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਬੋਹੜ ਸਿੰਘ ਆ ਬਾਈ ਜੀ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਨੇੜੇ ਪਿੰਡ ਬਾਈ।
ਨੇੜੇ ਆਪਣੇ ਭਗਤ ਆ ਗਿਆ ਜੀ, ਸਲਾਬਪੁਰਾ, ਰਾਮਪੁਰਾ ਮੰਡੀ ਆ ਗਈ ਆ, ਦਿਆਲਪੁਰਾ ਆ ਗਿਆ ਜੀ, ਸਲਾਬਪੁਰਾ ਆ ਗਿਆ ਜੀ।
ਠੀਕ ਹੈ ਬਾਈ।
ਹਾਂਜੀ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ ਨੰਬਰ ਹੈਗਾ 9479905853 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਬਾਈ ਦੋ ਤਾਂ ਆ ਗਈਆਂ ਗਾਵਾਂ ਹਨਾ ਅੱਜ?
ਤਾਜ਼ੀਆਂ ਸੂਈਆਂ ਬੈਠਾ, ਦੂਜਾ ਸੂਆ ਜੀ ਦੋਨੇ ਦੂਜਾ।
ਠੀਕ ਹੈ ਬਾਈ।
ਹਾਂ।
ਤੇ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਲੈਣੇ ਆ ਬਾਈ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਹੈ ਬਾਈ ਜੀ।
ਦੂਜਾ ਸੂਆ।
ਹਾਂਜੀ।
ਕਦੋਂ ਸੂਈ ਆ ਬਾਈ, ਕਿੰਨਾ ਟਾਈਮ ਹੋ ਗਿਆ?
ਅੱਜ ਇਹਨੂੰ ਤੀਜਾ ਦਿਨ ਹੋਇਆ ਜੀ।
ਤੀਜਾ ਦਿਨ ਹੋ ਗਿਆ ਸੂਈ ਨੂੰ। ਤੇ ਕਿੰਨਾ ਬੋਲਾ ਕਹਿ ਲਈਏ ਬਾਈ, ਦੁੱਧ ਕਹਿ ਲਈਏ, ਕਿੰਨਾ ਹਾਜ਼ਰਾ?
ਬੋਲਾ ਬਾਈ 10-11 ਲੀਟਰ ਹੋ ਗਈ ਹੁਣ।
ਠੀਕ ਹੈ ਬਾਈ।
ਹਾਂਜੀ।
ਤੇ ਬੱਚਾ ਕੀ ਆ ਗਿਆ ਮਗਰ?
ਮਗਰ ਇਹਦੇ ਬੱਚੀ ਹੈ ਜੀ।
ਬੱਸੀ ਬੜੀ ਚੰਗੀ ਆ ਗਈ ਨਾ।
ਹਾਂ, ਬੱਚੀ ਬਹੁਤ ਸੋਹਣੀ ਹੈ ਜੀ।
ਬੱਚਾ ਆ ਗਿਆ ਕਰਮ ਵਾਲੀ ਮਗਰ ਬਾਈ।
ਬਹੁਤ ਸੋਹਣੀ ਬਹੁਤ ਸੋਹਣਾ ਫੇਸ।
ਬੱਸੀ ਬੱਸੀ ਬਹੁਤ ਚੰਗੀ ਆ। ਸਹੀ ਗੱਲ ਆ ਬਾਈ, ਕੁਆਲਿਟੀ ਵਾਲੇ ਬੱਚੇ ਨੂੰ ਜਨਮ ਦਿੱਤਾ ਗਾ।
ਹਾਂਜੀ।
ਤੇ ਬਾਕੀ ਆਪ ਵੀ ਬਰੀਕੀਆਂ ਆ ਗਈ ਕਰਮ ਵਾਲੀ ਹਨਾ।
ਹਾਂਜੀ ਹਾਂਜੀ।
ਪਤਲੇ ਸਰੀਰ ਦੀ ਆ ਗਈ, ਬਹੁਤ ਸੋਹਣਾ ਸਰੀਰ ਆ ਗਿਆ।
ਠੰਡੀ ਠੁੰਡੀ ਬਹੁਤ ਆ ਬਾਈ, ਆ ਕਿ ਮਰਜੀ ਆ ਬਾਈ। ਥਾਂ ਥਾਂ ਬਹੁਤ ਚੰਗਾ ਲੱਗਿਆ।
ਠੀਕ ਹੈ ਬਾਈ। ਲੈ ਠੰਡੀ ਦੇਖੋ ਬਾਈ, ਫੁੱਲ ਆ ਗਈ।
ਬਹੁਤ
ਥਣਾਂ ਦਾ ਗੈਪ ਬਹੁਤ ਚੰਗਾ ਆ ਗਿਆ, ਚਾਰ ਥਣ ਪੂਰੀ ਵਿੱਥੀ ਦੇ ਥਣ, ਪੀੜੀ ਦੇ ਪਾਵੇ ਨਾਲ ਦੇ ਥਣ ਲੱਗਿਆ ਵਾ। ਨਾੜਾ ਨੂੜਾ ਚੈੱਕ ਕਰ ਸਕਦੇ ਹੋ, ਲੇਵੇ ਤੇ ਬਹੁਤ ਚੰਗੀ ਆ ਗਿਆ, ਫੀਟਿੰਗ ਵਾਲਾ ਲੇਵਾ ਆ ਗਿਆ ਬਾਈ ਹਨਾ।
ਫੀਟਿੰਗ ਵਾਲਾ ਬਾਈ ਲੇਵਾ।
ਕਰਾਇਓ ਮੜੀ ਜਿੱਦਣ ਆਪਾਂ ਦਿਖਾਈ ਦੇ ਲੈ ਮਾਰ ਕੇ ਲੇਵਾ।
ਆ ਦੇਖੋ।
ਲੇਵਾ ਦੇਖੋ ਬਾਈ, ਬਹੁਤ ਸੋਹਣਾ ਆ ਗਿਆ, ਫੀਟਿੰਗ ਵਾਲਾ ਆਰਡਰ ਆ ਗਿਆ, ਕਮਾਲ ਦਾ ਆ ਗਿਆ ਬਾਈ ਹਨਾ।
ਬਹੁਤ ਵਧੀਆ ਡਰਾਈ।
ਇਹ ਨਹੀਂ ਹੈਗਾ ਵੀ ਟੁੱਟ ਜੂ। ਕਿੰਨਾ ਕੁ ਦੁੱਧ ਪਾ ਦੂ ਬਾਈ?
ਨਾ, ਉਹ ਤਾਂ ਬਾਈ 15-16 ਦਾ ਪਾਉ ਪੋਲਿਆ ਤਨੇ ਜੀ।
ਠੀਕ ਹੈ ਬਾਈ। ਤੇ ਖੋਲਿਓ, ਤੋਰ ਮੜੀ ਖੋਲ ਕੇ।
ਬਾਕੀ
ਕੱਦ ਬਾਈ ਬਹੁਤ ਚੰਗਾ, ਬਾਕੀ ਪਲੀ ਸਮੀ ਚੰਗੀ ਆ। ਬੱਚਾ ਜਿਹੜਾ ਮਗਰ ਉਹ ਵੀ ਬੱਸੀ ਆ ਗਈ, ਬੱਸੀ ਵੀ ਐ ਮੰਨ ਲਓ ਵੀ ਬਹੁਤ ਕੁਆਲਿਟੀ ਦੇ ਬੱਚੇ ਨੂੰ ਜਨਮ ਦਿੱਤਾ ਗਾ। ਬਾਕੀ ਜ਼ਿਆਦਾ ਕੁਆਲਿਟੀ ਚੈੱਕ ਕਰ ਸਕਦੇ ਹੋ, ਬੈਠ ਦੀ ਸੈਨਿੰਗ ਸੂਨਿੰਗ ਬਹੁਤ ਆ ਬਾਈ।
ਪੂਰੇ ਵਧੀਆ ਬਈ, ਕੱਦ ਕੁੱਦ ਵੀ ਪੂਰਾ ਹੈ, ਛੋਟੀ ਮੰਨ ਕੇ ਨਾ ਆਵੇ ਕੋਈ।
ਸਹੀ ਗੱਲ ਆ।
ਹਾਂ।
ਛੋਟੀ ਤੇ ਲਿੱਸੀ ਲਾਵੇਂ ਨਾ ਮੰਨ ਕੇ ਆਇਓ, ਕਿਉਂਕਿ ਫੁੱਲ ਸਮੀ ਵੀ ਆ।
ਹਾਂਜੀ ਹਾਂਜੀ।
ਜਿਹੜਾ ਲੇਵਾ ਆ ਗਿਆ, ਫਿਕਸ ਆਰਡਰ ਆ ਗਿਆ, ਬਹੁਤ ਸੋਹਣਾ, ਜਿਹਨੂੰ ਆਪਾਂ ਕਹਦੇ ਟਾਈਟ ਲੇਵੇ ਦੀ, ਕਿ ਨਹੀਂ ਬਾਈ?
ਫਿਕਸ ਆਰਡਰ। ਹਾਂਜੀ ਹਾਂਜੀ, ਫਿਕਸ।
ਤੇ ਬਾਈ ਮੁੱਲ ਇਹਦਾ ਕੀ ਰਹੂਗਾ?
ਮੁੱਲ ਬਾਈ ਕਿੰਨਾ ਮਰਜ਼ੀ ਕਰਾ ਲਓ, 60 ਕਰਾ ਲਓ, 53,000 ਦੀ ਬੱਛੀ ਦੇ ਦਾਂਗੇ ਜੀ।
ਠੀਕ ਹੈ ਬਾਈ।
ਹਾਂਜੀ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਵਾ ਲਓ, 60 ਕਰਾ ਲਓ, 65 ਕਰਾ ਲਓ, 53,000 ਰੁਪਏ ਦੀ ਅੱਜ ਆਪਾਂ ਬੱਸੀ ਦੇ ਦਿਆਂਗੇ। ਧਾਰਾਂ ਮਾਰੋਗੇ ਬਾਈ?
ਧਾਰਾਂ ਮਾਰ ਦੇਣੇ ਭਾਈ ਉਹ।
ਠੀਕ ਹੈ ਬਾਈ, ਧਾਰਾਂ ਬਾਈ ਕਹਿੰਦਾ ਮਾਰ ਦਿੰਦੇ ਆ। ਬਾਕੀ ਥਣਾਂ ਦਾ ਜਿਹੜਾ ਗੈਪ ਆ ਨਾ ਬਾਈ, ਬੜਾ ਚੰਗਾ ਹੈਗਾ। ਥਣਾਂ ਦਾ ਗੈਪ ਚੈੱਕ ਕਰ ਸਕਦਾ, ਬਹੁਤ ਸੋਹਣਾ ਥਣ ਆ ਗਿਆ ਪੂਰੀ ਵਿੱਥੀ ਤੇ।
ਫੜਾਈ ਨਾ ਹੁਣ। ਹੂੰ।
ਤੇ ਮੁੱਲ ਵੀ ਬਾਈ ਨੇ ਜਾਇਜ਼ ਕੀਤਾ, ਉਸ ਹਿਸਾਬ ਨਾਲ 53,000 ਰੁਪਏ ਦੀ ਬਾਈ ਕਹਿੰਦਾ ਦੇ ਦੇਣੀ ਆਪਾਂ।
ਠੰਡੀ ਠੁੰਡੀ ਬਹੁਤ ਆ ਬਾਈ।
ਤੇ ਨਿਆਣਾ ਦਊਗਾ ਬਾਈ ਬਾਹਰ, ਧਾਰਾਂ ਬਾਈ ਕਹਿੰਦਾ ਆਪਾਂ ਮਾਰ ਕੇ ਦਿਖਾਵਾਂਗੇ। ਠੰਡੀ ਸੀਲ ਬਹੁਤ ਆ ਬਾਈ।
ਠੰਡੀ ਤਾਂ ਬਹੁਤ ਆ ਬਾਈ, ਕਿ ਮਰਜੀ ਬਹਿ ਕੇ ਜਵਾਕ ਬੱਚਾ ਚੋਈ ਜਾਏ ਬਾਈ।
ਠੀਕ ਹੈ ਬਾਈ, ਵੀ ਕੋਈ ਕਰਮ ਵਾਲੇ ਨੂੰ ਚੱਕਰ ਹੀ ਨਹੀਂ।
ਨਾ ਨਾ ਜਨਾਬ, ਦੋਨੇ ਪਾਸੇ ਬਹਿ ਕੇ ਚੋਲੋ ਭਲਾ ਬਾਈ।
ਸਹੀ ਗੱਲ ਆ ਬਾਈ। ਲੈ ਠੰਡੀ ਸੀਲ ਦੇਖ ਸਕਦੇ ਹੋ ਬਾਈ, ਫੁੱਲ ਆ ਗਈ।
ਕੋਈ ਲਾਂਭੇ ਵਾਲੀ ਗੱਲ ਨਹੀਂ।
ਤੇ ਚੋਣ ਚਵਾ ਤੁਹਾਡੇ ਮੂਹਰੇ ਆ ਜਾਣਾ ਬਾਈ, ਧਾਰਾਂ ਹੀ ਮਾਰੂਗਾ। ਬਾਕੀ ਜਿਹੜਾ ਯਾਰ ਲੇਵਾ ਨਾ ਬਹੁਤ ਸੋਹਣਾ ਗਾ, ਇਹ ਨਹੀਂ ਹੈਗਾ ਵੀ ਟੁੱਟਣ ਵਾਲਾ ਲੇਵਾ ਕਿ ਨਹੀਂ।
ਲੇਵਾ ਬਹੁਤ ਜੀ। ਨਾ ਨਾ। ਓਏ ਡੁੱਟ।
ਲੈ ਬਾਈ ਪਸਮਾ ਕਰੇ ਤਾਂ ਵੱਖਰਾ ਥਣ ਹੀ ਦਿੰਦਾ ਹਨਾ ਬਾਈ।
ਮਾਂ ਥਣ ਤਾਂ ਬੜਾ ਚੰਗਾ ਬਾਈ ਯਾਰ, ਠੰਡੀ ਠੁੰਡੀ, ਕੋਈ ਲਾਂਭੇ ਵਾਲੀ ਗੱਲ ਨਹੀਂ ਬਾਈ ਯਾਰ।
ਠੀਕ ਹੈ ਬਾਈ,
ਚੋਣ ਚਾਣ ਪੂਰਾ ਬਾਈ ਯਾਰ ਐਂ।
ਬੜਾ ਚੰਗਾ ਚੋਣ ਆ ਬਾਈ ਹਨਾ।
ਬਾਹਲਾ ਚੰਗਾ ਚੋਣਾ।
ਕਿਆ ਬਾਤ ਆ ਬਾਈ, ਚੋਣ ਚਵਾ ਦੇਖੋ ਯਾਰ, ਬੜਾ ਸੋਹਣਾ ਚੋਣ ਚਵਾ ਲੱਗਾ, ਮੋਟੀ ਮੋਟੀ ਚਵਾਈ ਆ, ਨਿਬੜਨ ਵਾਲੀ ਚਵਾਈ ਆ ਹਨਾ।
ਹਾਂ ਹਾਂ ਬਾਈ ਹਾਂ।
ਕਿਆ ਬਾਤ ਆ,
ਹੱਥੀਂ ਚੋਲੋ, ਮਸ਼ੀਨ ਆ ਚੋਲੋ ਬਾਈ ਯਾਰ, ਮਰਜ਼ੀ ਦੇ।
ਸਹੀ ਗੱਲ ਆ ਬਾਈ। ਹੱਥੀਂ ਚੋਲੋ ਭਾਵੇਂ ਮਸ਼ੀਨ ਨਾਲ ਚੋਲੋ, ਉਹ ਤੁਹਾਡੀ ਇੱਛਾ। ਬਾਕੀ ਕੁਆਲਿਟੀ ਹੈ ਨਾ ਜਿਹੜੀ, ਬਹੁਤ ਸੋਹਣਾ ਚੋਣ ਚਵਾ ਲੱਗਾ।
ਠੰਡੀ ਠੁੰਡੀ ਬਹੁਤ ਆ ਬਾਈ ਭਲਾ।
ਸਹੀ ਗੱਲ ਆ ਬਾਈ।
ਠੰਡੀ ਠੁੰਡੀ ਤਾਂ ਬਾਹਲੀ ਹੈ।
ਠੰਡੀ ਦੇਖੋ ਬਾਈ, ਬਾਈ ਕਹਿੰਦਾ ਮੈਂ ਇੱਧਰ ਬਹਿ ਜਾਊ, ਮੈਂ ਉੱਧਰ ਬਹਿ ਜਾਊ, ਕੋਈ ਦਿੱਕਤ ਹੀ ਨਹੀਂ। ਤੇ ਅੱਗੇ ਬਾਈ 2 ਨੰਬਰ ਤੇ
ਹਾਂਜੀ, ਇਹ ਵੀ ਦੂਜਾ ਸੂਆ ਸੂਏ ਬਈ ਇਹ।
ਐਰ ਸ਼ਹਿਰ ਆ ਗਈ ਬਾਈ।
ਹਾਂਜੀ, ਇਹਨੂੰ 2 ਦਿਨ ਹੋ ਗਏ ਸੂਈ ਨੂੰ।
2 ਦਿਨ। ਕਿੰਨਾ ਕੁ ਬੋਲਾ ਬਾਈ?
ਹਾਂਜੀ, ਇਹ ਥੱਲੇ 12 ਆਈ ਮਾਲਕਾਂ ਦੇ ਦੱਸਣ ਮੁਤਾਬਕ।
ਠੀਕ ਆ। ਤੇ ਜੇ ਮੰਨ ਕੇ ਚਲੋ ਕੋਈ 2 ਟਾਈਮ ਆਪਦੀ ਤਸੱਲੀ ਕਰਨੀ ਚਾਹੁੰਦਾ ਵੀਰ?
ਹਾਂਜੀ ਹਾਂਜੀ। ਕਰ ਲੈ ਬਾਈ, ਕਰ ਲੈ, ਆਪਣਾ ਕੋਈ ਚੱਕਰ ਨਹੀਂ।
ਠੀਕ ਆ ਬਾਈ।
ਹਾਂਜੀ,
ਬਾਈ ਕਹਿੰਦਾ ਭਾਵੇਂ 2 ਟਾਈਮ ਭਾਵੇਂ 3 ਟਾਈਮ ਆਪਦੀ ਤਸੱਲੀ ਬਾਈ ਕਰ ਸਕਦੇ ਹੋ। ਬਾਕੀ ਐਰ ਸ਼ਹਿਰ ਬਰੀਡ ਆ, ਮਿਲਦੀ ਬਹੁਤ ਘੱਟ ਆ ਬਾਈ ਹਨਾ।
ਬਾਹਲੀ ਘੱਟ ਮਿਲਦੀ ਹੈ ਬਾਈ ਇਹਦਾ।
ਮੰਗ ਬਹੁਤ ਆ ਤੇ ਐਂ ਲਾ ਲਓ ਵੀ ਤੋਹਫਾ ਹੀ ਆ ਗਿਆ ਐਰ ਸ਼ਹਿਰ ਦਾ ਹਨਾ।
ਹਾਂਜੀ ਹਾਂਜੀ ਹਾਂਜੀ। ਬਾਈ ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ ਬਾਈ ਚੋਣ।
ਬਾਈ ਥਣ ਮੈਂ ਕਿਹੜਾ ਮੱਝ ਨੂੰ ਵੀ ਨਹੀਂ ਹੋਣਾ ਯਾਰ ਹਨਾ।
ਹਾਂਜੀ ਹਾਂ, ਪੂਰੀ ਵੱਡੀ ਹੈ ਬਾਈ, ਕੱਦ ਵਾਲੀ ਵੱਛੀ ਹੈ।
ਸਹੀ ਗੱਲ ਆ ਬਾਈ ਬਹੁਤ। ਐਰ ਸ਼ਹਿਰ ਆ ਬਾਈ, ਪ੍ਰਿੰਟ ਚੈੱਕ ਕਰੋ, ਐਰ ਸ਼ਹਿਰ ਦਾ 1 ਨੰਬਰ ਪ੍ਰਿੰਟ ਆ ਗਿਆ, ਬਹੁਤ ਚੰਗਾ ਆ ਗਿਆ। ਬਾਕੀ ਜਿਹੜਾ ਲੇਵਾ ਨਾ, ਇਹਨੂੰ ਵੀ ਟਾਈਟ ਲੇਵਾ ਆ ਗਿਆ ਕਰਮਾਂ ਨੂੰ, ਬਹੁਤ ਸੋਹਣਾ। ਬਾਕੀ ਰੋਕੀ ਬਾਈ, ਫੇਸ ਦਿਖਾਈ ਆਪਾਂ, ਫੇਸ ਦੇਖੋ ਬੜਾ ਪਿਆਰਾ ਆ ਗਿਆ ਨਾ।
ਇਹ ਲਿਆ ਬਾਈ ਬਣਾਉਣਾ ਹੈ ਨੇ ਤਾਜ ਬੌਲੇ ਜਾਏ। ਇਹ ਦੇਖੋ ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਸਹੀ ਗੱਲ ਆ, ਬਹੁਤ ਸੋਹਣਾ ਫੇਸ, ਲੇਵਾ ਟਾਈਟ, ਜਿੰਨਾ ਮਗਰ ਨੂੰ ਓਨਾ ਹੀ ਕਰਮ ਵਾਲੀ ਦਾ ਮੂੰਹ ਨੂੰ ਬਹੁਤ ਸੋਹਣਾ ਹਵਾਨਾ ਤੇ ਕੱਦ ਕਾਠ ਵੀ ਬਹੁਤ ਚੰਗਾ ਆ ਗਿਆ ਬਾਈ। ਬੱਚਾ ਬਾਈ ਕੀ ਆ ਇਹਦੇ ਮਗਰ?
ਮਗਰ ਇਹਦੇ ਬੱਚਾ ਆ ਗਿਆ ਜੀ।
ਬੱਚਾ ਵਸਾ ਆ ਗਿਆ। ਤੇ ਬਾਈ ਕਿੰਨਾ ਕੁ ਦੁੱਧ ਦੇ ਦੂ?
ਹਾਂਜੀ ਹਾਂਜੀ। ਦੁੱਧ ਬਾਈ 16-17 ਲੀਟਰ ਦਾ ਦੇ ਦੂ ਜਰਾ ਹੁਣ। ਬਾਕੀ ਬਾਈ ਸੇਵਾ ਦਾ ਦੁੱਧ।
ਠੀਕ ਆ ਬਾਈ। ਤੇ ਬਾਈ ਇਹਦਾ ਮੁੱਲ ਲੈਣ ਦੇਣੀ,
ਲੈਣ ਦੇਣ ਬਾਈ ਇਹ ਮੁੱਲ ਕਿੰਨਾ ਮਰਜ਼ੀ ਕਰਾ ਲਓ, ਪਰ 63,000 ਦੀ ਦੇਣੀ ਹੈ ਜੀ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, 63,000 ਦੀ।
ਇਹਦੇ ਬੱਚਾ ਲੱਗ ਦਿਖਾ ਦਿੰਦੇ ਜੀ।
ਠੀਕ ਆ ਬਾਈ। ਬਾਈ ਕਹਿੰਦਾ ਧਾਰਾਂ ਆਪਾਂ ਇਹਦੀਆਂ ਹੀ ਮਾਰ ਦਾਂਗੇ ਬਾਈ। ਮੈਂ ਕਹਿਣਾ ਯਾਰ ਗਲਾਸਾਂ ਵਰਗਾ ਥਣ ਆ ਗਿਆ ਹਨਾ।
ਬਾਹਲਾ ਵਧੀਆ ਥਣ ਆ ਬਾਈ ਯਾਰ, ਚਿੱਤ ਖੁਸ਼ ਹੁੰਦਾ ਬਾਈ ਯਾਰ, ਥੱਲੇ ਉੱਠਣ ਨੂੰ ਜੀ ਨਹੀਂ ਕਰਦਾ।
ਸਹੀ ਗੱਲ ਆ। ਫੀਟਿੰਗ ਦੇਖੋ ਯਾਰ ਹਵਾਨੇ ਦੀ। ਸਹੀ ਗੱਲ ਆ, ਜਿਹੜਾ ਲੇਵਾ ਨਾ ਬੜਾ।
ਬਾਕੀ ਬਾਈ ਠੰਡੀਆਂ ਠੰਡੀਆਂ ਬਹੁਤ ਹੈ, ਬੰਦਾ ਆਨਲਾਈਨ ਹੀ ਮੰਗਾ ਲੇ ਕੋਈ ਆਪਾਂ ਤੋਂ, ਕੋਈ ਲਾਂਭਾ ਨਹੀਂ ਆਊਗਾ, ਘਰ ਤੱਕ ਆਪਣੀ ਗਾਰੰਟੀ ਹੋਊਗੀ ਇਹਦੀ।
ਠੀਕ ਆ। ਬਾਕੀ ਲੈ ਬਾਈ ਚੈੱਕ ਕਰ ਸਕਦੇ ਹੋ ਜਿਹੜਾ ਥਣ ਆ ਨਾ, ਅਸਲ ਵਿੱਚ ਜੇ ਗੱਲ ਕਰੀਏ ਗਲਾਸਾਂ ਨਾਲ ਦਾ ਥਣ ਪਿਆ, ਮੱਲਾ ਗਲਾਸ ਜਿੱਡਾ ਹੂ ਬਾਈ। ਬਾਕੀ ਹੈ ਨਾ, ਸਹੀ ਗੱਲ ਆ।
ਹਾਂ, ਬਾਹਲੇ ਵਧੀਆ ਵੀ ਸਾਨੂੰ ਸਾਰਾ ਮਾਰ ਦਿੰਦੇ ਆ।
ਲੈ ਗਰਮੀ ਦੋਵਾਂ ਨੇ ਨਹੀਂ ਮੰਨਣੀ, ਗਰਮੀਆਂ ਦੇ ਆ ਕੇ ਤੋਹਫੇ। ਬਾਕੀ ਦੁੱਧ ਵਾਲੀ ਨਾੜ ਨੂੜ ਚੈੱਕ ਕਰ ਸਕਦੇ ਹੋ ਬਾਈ। ਥਣ ਮੈਂ ਕਹਿਣਾ ਬੜਾ ਚੰਗਾ ਕੱਢਦੇ ਨੇ ਆ ਹਨਾ ਪਸਮਾ ਤੋਂ ਬਾਅਦ।
ਥਣ ਬਹੁਤ ਚੰਗਾ ਬਈ ਯਾਰ, ਲਾਂਭਾ ਨਹੀਂ ਆਉਂਦਾ ਯਾਰ ਕੋਈ।
ਠੀਕ ਹੈ। ਲੈ ਬਾਈ ਧਾਰਾਂ ਆਪਾਂ ਇਹਦੀਆਂ ਵੀ ਚੈੱਕ ਕਰਵਾ ਲਿਆ ਤੁਹਾਨੂੰ।
ਚੋਣ ਦੇ ਬਾਈ,
ਬਾਈ ਕਿਆ ਬਾਤ ਹੈ ਯਾਰ, ਥਣ ਨੀ ਗਲਾਸਾਂ ਨਾਲ ਦਾ, ਚਵਾਈ ਵੀ ਹੈਗੀ ਆ ਹਨਾ।
ਆਲੀ ਚੰਗੀ ਚਵਾਈ ਹੈ ਬਈ ਯਾਰ, ਮਗਲੇ ਥਾਂ ਕਰਦੀ।
ਕਿਆ ਬਾਤ ਹੈ ਯਾਰ, ਲੈ। ਨਿਬੜਨ ਵਾਲੀ ਚਵਾਈ ਲੱਗੀ ਹੋਈ ਆ ਕਰਮਾਂ ਨੂੰ।
ਬਾਕੀ ਠੰਡੀਆਂ ਠੰਡੀਆਂ ਬਹੁਤ ਆ ਬਈ ਯਾਰ।
ਸਹੀ ਗੱਲ ਆ ਬਾਈ, ਠੰਡੀਆਂ ਸੀਲ ਵੀ ਕਰਮ ਵਾਲੀਆਂ।
ਮਰਜ਼ੀ। ਦੇਖ ਲੈ ਲੂ ਬਈ।
ਫੁੱਲ ਆ ਗਿਆ, ਕਿਆ ਬਾਤ।
ਹਜੇ ਬੌਲੇ ਜੀ ਆ ਬਈ ਯਾਰ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਇਧਰੋਂ 3 ਨੰਬਰ ਤੇ ਝੋਟੀ ਕਿਹੜਾ ਸੂਆ ਸੂੰਦੀ ਆ?
ਇਹ ਭਲੂਣ ਝੋਟੀ ਹੈ ਬਈ।
ਭਲੂਣ।
ਹਾਂਜੀ।
ਕਿੰਨੇ ਟਾਈਮ ਦੀ ਕੱਚੀ ਆ ਬਾਈ?
ਇਹ ਬਈ 5-4 ਦਿਨ ਲਊਗੀ, 2-4 ਦਿਨ ਲੈ ਜਾ ਤਿਆਰ।
ਠੀਕ ਆ।
ਹਾਂਜੀ ਹਾਂਜੀ।
ਤੇ ਬਾਈ ਜੇ ਹੁਣ ਮੈਂ ਗੱਲ ਕਰਾਂ ਇਹਦੇ ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਬਈ 11-12 ਲੀਟਰ ਦੇ ਦੂ ਆਰਾਮ ਨਾਲ।
ਬਾਕੀ ਪਲੀ ਪੁਲੀ ਬਹੁਤ ਆ ਯਾਰ।
ਲੇਵਾ ਲੂਆ ਥਾਂ ਤੋਂ ਬਹੁਤ ਚੰਗਾ ਲੱਗਿਆ ਬਈ, ਠੰਡੀ ਬਹੁਤ ਆ ਵਿਚਾਰੀ।
ਬਾਕੀ ਯਾਰ ਪਲੀ ਪੁਲੀ ਬਹੁਤ ਆ ਹਨਾ।
ਹਾਂ, ਠੰਡੀ ਠੰਡੀ ਬਹੁਤ ਆ ਬਈ ਯਾਰ।
ਸਹੀ ਗੱਲ ਆ। ਲੈ ਬਾਈ ਕਹਿੰਦਾ ਠੰਡੀ ਸੀਲ ਫੁੱਲ ਆ। ਬਾਕੀ ਪਲੀ ਵੀ ਦੇਖੋ ਬਾਈ, ਥਣ ਦਿਖਾ ਦਈਏ ਮਾੜਾ ਜਿਹਾ ਆਪਣਾ ਰੁੱਕ ਇੱਥੇ।
ਥਾਂ ਤਾਂ ਬੜਾ ਚੰਗਾ ਲੱਗਿਆ ਬਈ ਯਾਰ, ਮੋਟਾ ਲੱਗਿਆ।
ਕਿਆ ਬਾਤ।
ਹਾਂ, ਫਾਇਦਾ ਬਾਈ ਬਣਾਉਣਾ ਇਹਨੇ ਲੇਵਾ।
ਬਾਕੀ ਲੇਵਾ ਬਹੁਤ ਸੋਹਣਾ ਤਿਆਰ ਕਰੀ ਜਾਂਦੀ ਆ ਨਾ। ਕਿੰਨੇ ਦਿਨ ਲੈ ਜੂ ਬਾਈ ਅਜੇ?
ਬਈ 5-4 ਦਿਨ ਲਊ ਬਸ।
5-4 ਦਿਨਾਂ ਦੀ ਕੱਚੀ ਆ ਬਾਈ। ਲੇਵਾ ਬਾਈ ਐ ਬਣਾਇਆ ਵਾ ਜਿਵੇਂ ਕਰਮਾਂ ਨੇ ਦੂਜਣ ਤੀਜਣ ਹੋਵੇ ਹਨਾ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਆ। ਲੇਵਾ ਦੇਖੋ, ਟਾਇਟ ਲੇਵਾ ਬਹੁਤ ਸੋਹਣਾ, ਫੀਟਿੰਗ ਵਾਲਾ ਲੇਵਾ ਕਰਮ ਵਾਲੀ ਨੂੰ। ਬਾਕੀ ਕੱਦ ਕਾਠ ਵਾਲੀ ਹੈਗੀ, ਸਿੰਗਾਂ ਦੀ ਕੁਆਲਿਟੀ ਚੈੱਕ ਕਰਾਉਣੇ ਆਪਾਂ, ਸਿੰਗ ਵੀ ਬਹੁਤ ਚੰਗਾ ਆ ਗਿਆ ਹਨਾ।
ਬਹੁਤ ਚੰਗਾ ਬਈ, ਥਾਂ ਤੋਂ ਥੱਲੋਂ ਸਾਫ ਆ ਲੇਵੇ ਲੂਵੇ ਬਈ ਯਾਰ।
ਫੇਸ ਦੇਖੋ ਯਾਰ ਬਾਈ, ਬੜਾ ਪਿਆਰਾ ਆ ਗਿਆ। ਤੇ ਇਹਦਾ ਮੁੱਲ ਬਾਈ ਅੱਜ
ਇਹ ਬਈ ਆਪਾਂ ਲੱਖ ਦੀ ਦੇ ਦਾਂਗੇ।
ਕਿੰਨੇ ਦੀ ਬਾਈ?
ਲੱਖ ਦੀ ਦੇ ਦਾਂਗੇ ਪੂਰੇ।
1 ਲੱਖ ਦੀ।
ਹਾਂਜੀ ਹਾਂਜੀ, ਮੁੱਲ ਆਪਣੇ ਜਾਇਜ਼ ਹੀ ਆ ਜੀ।
ਠੀਕ ਆ ਬਾਈ। ਇੱਕ ਬਾਈ ਕਹਿੰਦਾ ਲੈਣ ਦੇਣ ਮੁੱਲ ਹੀ ਕਰਨੇ ਆ ਬਾਈ, 1 ਲੱਖ ਰੁਪਏ ਦੀ ਆਪਾਂ ਟੋਟਲੀ ਝੋਟੀ ਦੇ ਦਿਆਂਗੇ। ਬਾਕੀ ਰਾਜੀ ਤੇ ਨਿੱਗਰ ਦੀ ਗੱਲ ਕਰੀਏ ਨਾ ਮੈਂ,
ਪੂਰਾ ਵਜਨ ਵਜਨ ਬਹੁਤ ਆ ਬਈ ਯਾਰ, ਥੱਲੋਂ ਸਾਫ ਆ, ਲੇਵਾ ਪੂਰਾ ਵਧੀਆ ਹੈ।
ਲੈ ਸਹੀ ਗੱਲ ਆ, ਸਾਫ ਲੇਵੇ ਦੀ ਆ ਗਈ। ਬਾਕੀ ਥਣਾ ਦਾ ਜਿਹੜਾ ਸਾਈਜ਼ ਆ ਬਾਈ ਬੜਾ ਚੰਗਾ ਆ ਗਿਆ ਨਾ।
ਹਾਂ, ਬਹੁਤ ਮੋਟਾ ਥਾਂ ਲੱਗਿਆ ਬਾਈ।
ਸਹੀ ਗੱਲ ਆ ਬਾਈ, ਇੱਕੋ ਜਿਹਾ ਥਣ ਆ ਗਿਆ, ਪੂਰੀ ਵਿੱਥੀ ਜਿਹਨੂੰ ਆਪਾਂ ਕਹਦੇ ਥਣ ਆ ਗਿਆ।
ਹਾਂਜੀ,
ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨਾਲ ਜਾਇਜ਼ ਹੀ ਰੱਖਿਆ, 1 ਲੱਖ ਰੁਪਏ ਦੀ ਬਾਈ ਕਹਿੰਦਾ ਪੂਰੇ ਦੀ ਦੇ ਦੇਣੀ ਆ। ਤੇ ਅੱਗੇ ਬਾਈ ਲਾਸਟ ਦੇ 4 ਨੰਬਰ, ਇਹ ਕਿਹੜਾ ਸੂਆ ਸੂਈ ਆ?
ਇਹ ਵੀ ਭਲੂਣੀ ਹੈ ਬਾਈ।
ਪਲੂਣ ਸੂਈ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਚੌਥਾ ਦਿਨ ਅੱਜ, 9 ਲੀਟਰ ਬੌਲਾ ਤਿਆਰ ਆ ਬਾਈ ਹੁਣ।
ਚੌਥਾ ਦਿਨ। ਤੇ ਬੱਚਾ ਇਹਦੇ ਮਗਰ?
ਬੱਚਾ ਇਹਦੇ ਮੈਂ ਕੱਟੀ ਆ ਗਈ।
ਠੀਕ ਆ, ਬੱਚਾ ਇਹਦੇ ਮਗਰ ਬਾਈ ਕਹਿੰਦਾ ਆ ਗਈ ਬਾਈ ਕੱਟੀ। ਤੇ ਕੁਆਲਿਟੀ ਦੋਨਾਂ ਦੀ ਬਹੁਤ ਚੰਗੀ ਆ ਝੋਟੀਆਂ ਦੀ ਹਨਾ।
ਠੰਡੀ, ਹਾਂ, ਠੰਡੀ ਠੁੰਡੀ ਬਹੁਤ ਆ ਬਾਈ ਇਹ, ਧਾਰਾ ਮਾਰ ਦਾਂਗੇ, ਕੋਈ ਔਲ ਨਹੀਂ ਹੈ ਜਿਹਨੂੰ ਭੋਰਾ ਵੀ ਬਾਲਟੀ ਧਰ ਕੇ ਚੋਣੇ ਆ।
ਠੀਕ ਆ।
ਹਾਂਜੀ ਬਾਈ, ਇਹ 12-13 ਲੀਟਰ ਦੇ ਦੂ ਆਰਾਮ ਨਾਲ।
ਕਿੰਨਾ ਦੁੱਧ ਦੇ ਦੂ ਬਾਈ ਇਹ? ਬਾਕੀ ਪਿੱਠ ਪੁੜੇ ਚੜਾਈ ਬੜੀ
9 ਲੀਟਰ ਤਾਂ ਜਾਂ ਚੌਥਾ ਦਿਨ ਹੋਇਆ, 9 ਲੀਟਰ ਬੌਲਾ ਹੁਣ ਹਾਜ਼ਰ ਆ ਜੀ।
ਸੋਹਣਾ।
ਕੋਈ ਲੀਟਰ ਮਾਰ ਕੇ ਬੰਦ।
ਬਾਕੀ ਚੜਾਈ ਚੜੂਈ ਬਾਈ ਚੈੱਕ ਕਰੋ ਪਿੱਠ ਪੁੜੇ ਦੀ, ਥਣਾ ਦਾ ਜਿਹੜਾ ਗੈਪ ਆ ਨਾ ਬੜਾ ਚੰਗਾ ਆ ਗਿਆ ਬਾਈ, ਬਹੁਤ ਸੋਹਣਾ ਥਣਾ ਗਿਆ।
ਹਾਂ, ਲੇਵਲ ਬੱਚਾ ਲੈ।
ਲੈ ਚੈੱਕ ਕਰ ਸਕਦੇ ਆਪਾਂ, ਨੇੜੇ ਤੋਂ ਚੈੱਕ ਕਰਵਾਉਣਾ ਤੁਹਾਨੂੰ ਲੇਵਾ।
ਹੂੰ
ਸ਼ਾਮ ਤੱਕ ਤਾਂ ਬਾਈ ਲੈ ਕੇ ਖੜਿਆ ਨਹੀਂ ਜਾਂਦਾ ਹੋਣਾ ਹਨਾ।
ਹਾਂ, ਨਾ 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 ਜੀ, ਆ ਬਾਈ ਦਿਨ ਤੀਜਾ ਚੌਥੇ ਹੋਇਆ, ਇਹ ਤਾਂ ਬੌਲੀ ਜੀ ਵਿਚਾਰੀ ਹੈ ਕਾ
ਬਾਕੀ ਜਿਹੜਾ ਥਣਾ ਨਾ ਬਾਈ ਬਹੁਤ ਸੋਹਣਾ ਹੈਗਾ।
ਪੂਰਾ ਵੀ ਧਾਰਾ ਮਾਰ ਕੇ ਹੁਣ ਇੱਧਰ ਆਇਆ।
ਠੀਕ ਆ, ਲੈ ਬਾਈ ਚੈੱਕ ਕਰੋ ਯਾਰ, ਲੇਵਾ ਦੇਖੋ ਬਾਈ, ਪੰਡਾਂ ਲਾਈ ਫਿਰਦੀ ਆ ਕਰਮਾਂ ਵਾਲੀ ਅਸਲ ਵਿੱਚ।
ਹਾਂ, ਕੱਟੀ ਆ ਗਈ ਬਾਈ, ਕੱਟੀ
ਤੇ ਬੱਚਾ ਇਹਦੇ ਮਗਰ ਆ ਗਿਆ ਕੱਟੀ ਬਾਈ। ਠੀਕ ਆ ਬਾਈ, ਕਹਿੰਦਾ ਧਾਰਾਂ ਦਿੰਨੇ ਆ ਬਾਈ ਮਾਰ, ਬੱਚਾ ਇਹਦੇ ਮਗਰ ਆ ਗਿਆ ਕੱਟੀ।
ਜਮਾ ਹੀ ਔਲ ਨਹੀਂ ਬਾਈ ਯਾਰ।
ਠੰਡੀ ਠੰਡੀ ਬਹੁਤ ਆ।
ਬਾਹਲੀ ਠੰਡੀ ਹੈ ਬਈ ਯਾਰ, ਜਮਾਂ ਗਾਂ ਵਰਗੀ ਹੈ ਯਾਰ।
ਬਰਫ ਵਰਗੀ ਮੰਨ ਕੇ ਆਵੇ ਅਗਲਾ।
ਜਮਾਂ ਜਮਾਂ ਜੀ ਬਈ ਯਾਰ, ਇਹ ਗਾਂ ਥੱਲੇ ਬਹਿ ਗਿਆ, ਝੋਟੀ ਥੱਲੇ ਬਹਿ ਗਿਆ ਬਈ ਯਾਰ। ਇਹ ਪਹਿਲਾਂ ਝੋਟੀ ਕੋਈ ਔਲ ਨਹੀਂ ਬਈ, ਭੋਰਾ ਵੀ ਨਹੀਂ ਕਰੀ।
ਬਾਕੀ ਸਿੰਗ ਵੀ ਬਹੁਤ ਸੋਹਣਾ। ਬਾਕੀ ਕੱਟੀ ਬਹੁਤ ਵੱਡੀ ਆ ਹਨਾ।
ਕੱਟੀ ਆਵੇਂ, ਕੱਟੀ ਚੰਗੇ ਟੀਕੇ ਦੀ ਹੈ ਜੀ, ਇਹ ਸਰਕਾਰੀ ਸੀਮਨ ਦੀ ਹੈ।
ਠੀਕ ਹੈ। ਬਾਕੀ ਬਈ ਧਾਰਾਂ ਆਪਾਂ ਤੁਹਾਨੂੰ ਚੈੱਕ ਕਰਵਾ ਦਾਂਗੇ ਬਈ, ਮਾਰ ਦੂਗਾ। ਸੂਈ ਸਵਾਈ ਆ, ਬੱਚਾ ਮਗਰ ਹੈਗਾ ਕਰਮ ਵਾਲੀ ਦੇ ਕੱਟੀ। ਬਾਕੀ ਜੇ ਗੱਲ ਕਰੀਏ ਹੁਣ ਫੇਸ ਵਗੈਰਾ ਦੀ, ਫੇਸ ਬਹੁਤ ਪਿਆਰਾ, ਕੱਦ ਵੱਡ ਵਾਲੀ ਹੈ, ਕੋਈ ਲਿੱਸੀ ਲਾਮੀ ਜਾਂ ਛੋਟੀ ਨਹੀਂ ਹੈਗੀ ਕਿ ਨਹੀਂ ਬਾਈ?
ਹਾਂ, ਉਹ ਥਾਣਾ ਆ ਜਾਂਦੇ।
ਪਸਮਾ ਦਿਖਾਈਏ ਮਾੜਾ ਜਿਹਾ, ਲੈ ਬਾਈ, ਬਹੁਤ ਚੰਗਾ ਕਰਦੀ ਆ ਹਨਾ।
ਅਜੇ ਉੱਤਰਦੀ ਆਉਂਦੀ ਹੈ।
ਬਹੁਤ ਸੋਹਣਾ ਉਤਰਾ ਹਨਾ।
ਫੜੀ ਧਾਰਾਂ ਮਾਰ ਦਨੇ ਬਾਈ।
ਮਾਰ ਦੋ ਬਈ।
ਆ ਦੇਖ ਬਈ, ਚਵਾਈ ਦੇ ਕੋਈ ਭੂਰ ਨਹੀਂ ਸ਼ਰਲਾ ਨਹੀਂ ਬਾਈ, ਕੋਈ ਆਨਲਾਈਨ ਮੰਗਾ ਲੇ ਕੋਈ, ਆਪਣੀ ਜ਼ਿੰਮੇਵਾਰੀ ਹੋਊ ਬਾਈ ਯਾਰ। ਥੱਲੋਂ ਥਣ ਵੱਧ ਘੱਟ ਹੋਵੇ ਕੋਈ, ਭੂਰ ਸ਼ਰਲਾ ਹੋਵੇ।
ਠੀਕ ਹੈ, ਸਹੀ ਗੱਲ ਆ। ਚੋਣ ਚਵਾ ਦੇਖੋ ਬਾਈ, ਬੜਾ ਚੰਗਾ ਆ ਗਿਆ, ਮੋਟੀ ਮੋਟੀ ਆ, ਗਾਂ ਮਾਰ ਕੇ ਚਵਾਈ ਆ ਹਨਾ।
ਬਾਹਲੀ ਚੰਗੀ ਚਵਾਈ ਹੈ ਬਾਈ ਯਾਰ।
ਸਹੀ ਗੱਲ ਆ। ਲੈ ਚੈੱਕ ਕਰੋ ਬਾਈ, ਇੱਕ ਨੰਬਰ ਚੋਣ ਚਵਾ ਗਿਆ, ਸਾਈਜ਼ ਹਨਾ ਜਿਹੜਾ ਥਣਾਂ ਦਾ।
ਆ ਦੇਖ ਬਾਈ, ਦੇ ਥਾਣ ਦੇ ਬਾਈ, ਦੇ ਹੁਣ ਦੇ, ਦੇ ਹੁਣ ਲੈ।
ਸਹੀ ਗੱਲ ਆ, ਲੈ ਚੈੱਕ ਕਰੋ ਬਾਈ,
ਲੇਵਾ ਦੇ, ਦੇ ਬਾਈ, ਦੇ ਬਾਹਲਾ ਲੇਵਾ ਕੱਟੀ ਨੂੰ ਯਾਰ।
ਕਿਆ ਬਾਤ ਆ, ਢੋਲ ਹੀ ਲਈ ਫਿਰਦੀ ਆ ਕਰਮ ਵਾਲੀ ਹਨਾ। ਸਹੀ ਗੱਲ ਆ ਬਾਈ।
ਹਾਂਜੀ,
ਤੇ ਇਹਦਾ ਮੁੱਲ ਬਾਈ?
ਇਹਦਾ ਮੁੱਲ ਬਾਈ 1.10 ਆ ਜੀ।
1,10,000।
ਹਾਂਜੀ ਹਾਂਜੀ,
1,10,000 ਰੁਪਏ ਬਾਈ ਨੇ ਬਾਈ ਇਹਦਾ ਮੁੱਲ ਕੀਤਾ, ਬਾਕੀ ਥੋੜਾ ਘਣਾ ਮਾਨਤਾਨ ਹੋ।
ਮਾਨ ਤਾਨ ਹੋ ਜੂ ਬਾਈ। ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਜੇ ਨਗ ਸੀਗੇ ਬਾਈ ਕੋਲੇ ਬਾਈ ਚਾਰ, ਚਾਰ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।